ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ 'ਚ ਵੱਡਾ ਰਾਜਨੀਤਿਕ ਬਵਾਲ ਖੜਾ ਹੋ ਗਿਆ ਹੈ, ਜਦੋਂ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਸੰਜੀਵ ਅਰੋੜਾ ਵੱਲੋਂ ਖਾਲੀ ਕੀਤੀ ਗਈ ਰਾਜ ਸਭਾ ਸੀਟ ਲਈ ਫਰਜ਼ੀ ਨਾਮਜ਼ਦਗੀ ਦਾਖਲ ਕਰਨ ਦਾ ਮਾਮਲਾ ਸਾਹਮਣੇ ਆਇਆ। ਦੋਸ਼ੀ ਨਵਨੀਤ ਚਤੁਰਵੇਦੀ ਤੇ ਦੋਸ਼ ਹੈ ਕਿ ਉਸਨੇ 10 ਆਮ ਆਦਮੀ ਪਾਰਟੀ ਵਿਧਾਇਕਾਂ ਦੇ ਜਾਅਲੀ ਦਸਤਖਤ ਵਾਲੇ ਜਾਅਲੀ ਦਸਤਾਵੇਜ਼ ਪੇਸ਼ ਕੀਤੇ ਨੇ। ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਇਸ ਘਟਨਾ ਦੀ ਸਖਤ ਨਿੰਦਾ ਕੀਤੀ ਹੈ। ਭਾਜਪਾ ਤੇ ਚੰਡੀਗੜ੍ਹ ਪ੍ਰਸ਼ਾਸਨ ਤੇ ਦੋਸ਼ੀਆਂ ਨੂੰ ਬਚਾਉਣ ਤੇ ਲੋਕਤੰਤਰ ਦਾ ਕਤਲ ਕਰਨ ਦਾ ਦੋਸ਼ ਲਗਾਇਆ ਹੈ। ਪੰਜਾਬ ਕੈਬਨਿਟ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਭਾਜਪਾ ਤੇ ਚੰਡੀਗੜ੍ਹ ਪ੍ਰਸ਼ਾਸਨ ਤੇ ਦੋਸ਼ ਲਗਾਇਆ ਕਿ ਉਹ ਮੁਲਜ਼ਮਾਂ ਨੂੰ ਬਚਾ ਰਹੇ ਹਨ। ਉਹਨਾਂ ਕਿਹਾ ਕਿ ਇਹ ਲੋਕਤੰਤਰ ਦੀ ਹੱਤਿਆ ਹੈ। ਰਿਪੋਰਟ ਮੁਤਾਬਕ ਰੂਪਨਗਰ ਪੁਲਿਸ ਦੀ ਟੀਮ, ਜੋ ਅਦਾਲਤੀ ਵਾਰੰਟ ਨੂੰ ਲੈ ਕੇ ਚੰਡੀਗੜ੍ਹ ਪਹੁੰਚੀ ਸੀ, ਨੇ ਸੁਖਨਾ ਝੀਲ ਨੇੜੇ ਚਤੁਰਵੇਦੀ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਚੰਡੀਗੜ੍ਹ ਪੁਲਿਸ ਨੇ ਕੁਝ ਅਧਿਕਾਰੀਆਂ ਨੇ ਉਹਨਾਂ ਨੂੰ ਰੋਕ ਲਿਆ। ਇਸ ਦੌਰਾਨ ਦੋਹਾਂ ਪਾਸਿਆਂ ਦੀ ਪੁਲਿਸ ਕਰਮਚਾਰੀਆਂ ਵਿੱਚ ਤਕਰਾਰ ਹੋਈ ਤੇ ਹਲਕਾ ਧੱਕਾ ਮੁੱਕੀ ਵੀ ਹੋਈ।
ਤੁਹਾਡੇ ਧਿਆਨ ਦੇ ਵਿੱਚ ਹੋਏਗਾ ਕਿ ਇੱਕ ਚਤੁਰਵੇਦੀ, ਨਵਨੀਤ ਚਤੁਰਵੇਦੀ ਨਾਮ ਦੇ ਵਿਅਕਤੀ ਨੇ ਰਾਜ ਸਭਾ ਦੀ ਇੱਕ ਸੀਟ ਪੰਜਾਬ ਦੇ ਵਿੱਚੋਂ, ਜੋ ਸੰਜੀਵ ਅਰੋੜਾ ਜੀ ਦੇ ਰਿਜ਼ਾਈਨ ਕਰਨ ਤੋਂ ਬਾਅਦ ਖਾਲੀ ਹੋਈ ਸੀਗੀ, ਉਹਦੇ ਲਈ ਨੋਮੀਨੇਸ਼ਨ ਭਰੀ। ਨੋਮੀਨੇਸ਼ਨ ਭਰਨ ਦਾ ਹੱਕ ਸਾਰੇ ਮੁਲਕ ਨੂੰ ਹੈ, ਜਿਹੜਾ ਮਰਜ਼ੀ ਭਰ ਸਕਦਾ ਹੈ, ਪਰ ਫਰਜ਼ੀਵਾੜੇ ਦੇ ਨਾਲ ਨੋਮੀਨੇਸ਼ਨਾਂ ਭਰ ਕੇ ਰਾਜ ਸਭਾ ਦੇ ਵਿੱਚ ਪਹੁੰਚਣਾ, ਇਹ ਦੇਸ਼ ਤੇ ਦੇਸ਼ ਦੇ ਲੋਕਤੰਤਰ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲਾ ਕੰਮ ਹੈ। ਤੁਹਾਨੂੰ ਮੈਂ ਐਗਜ਼ਾਮਪਲਸ ਦਿੰਨਾ ਡਾਕੂਮੈਂਟ ਦੇ ਜ਼ਰੀਏ। 6 ਅਕਤੂਬਰ ਨੂੰ ਇਸ ਸੋ ਕਾਲਡ ਵਿਅਕਤੀ ਨੇ, ਨਵਨੀਤ ਚਤੁਰਵੇਦੀ ਨੇ, ਆਮ ਆਦਮੀ ਪਾਰਟੀ ਦੇ 10 ਐਮਐਲਏਜ਼ ਦੇ ਨਾਂ ਐਜ਼ ਪ੍ਰਪੋਜ਼ਰਸ ਨਾਮ ਲਿਖ ਕੇ ਉਹਦੀ ਨੋਮੀਨੇਸ਼ਨ ਆਪਦੀ ਫਾਈਲ ਕਰ ਦਿੱਤੀ ਵਿਧਾਨ ਸਭਾ ਸੈਕਟਰੀਏਟ ਦੇ ਵਿੱਚ। ਉਸ ਤੋਂ ਬਾਅਦ ਕੱਲ ਫੇਰ, ਯਾਨੀ ਕਿ 13 ਅਕਤੂਬਰ ਨੂੰ, ਔਰ ਇਸ ਨੋਮੀਨੇਸ਼ਨ ਦੇ ਉੱਪਰ ਸਿਰਫ ਨਾਮ ਨਾਮ ਸੀ ਆਮ ਆਦਮੀ ਪਾਰਟੀ ਦੇ 10 ਐਮਐਲਏਆਂ ਦੇ, ਕਿਸੇ ਦੇ ਕੋਈ ਸਿਗਨੇਚਰ ਨਹੀਂ ਸੀਗੇ। ਉਸ ਤੋਂ ਬਾਅਦ ਦੁਬਾਰਾ ਇਸ ਵਿਅਕਤੀ ਨੇ, ਨਵਨੀਤ ਚਤੁਰਵੇਦੀ ਨੇ ਦੁਬਾਰਾ ਕੱਲ ਇੱਕ ਨੋਮੀਨੇਸ਼ਨ ਫਾਈਲ ਕੀਤੀ, ਜਿਸ ਦੇ ਵਿੱਚ 10 ਹੋਰ ਐਮਐਲਏਆਂ ਦੇ, ਇਹਨਾਂ 10 ਨੂੰ ਛੱਡ ਕੇ, ਇਹਨਾਂ 10 ਵਿੱਚੋਂ ਇੱਕ ਨਹੀਂ, ਇੱਕ ਵੀ ਦੁਬਾਰਾ ਨਹੀਂ, ਕਿਉਂਕਿ ਇਹਨਾਂ 10 ਦੇ ਵਿੱਚੋਂ ਜੇ ਮੈਂ ਹੁਣ ਦੀ ਗੱਲ ਕਰਾਂ ਤੇ ਕੁਦਰਤੀ ਰਜਨੀਸ਼ ਜੀ ਕੋਲੇ ਆ ਗਏ, ਰਜਨੀਸ਼ ਜੀ ਦਾ ਨਾਮ ਵੀ ਦਿੱਤਾ ਹੋਇਆ ਸੀਗਾ ਤੇ ਸਾਈਨ ਕਿਸੇ ਦੇ ਨਹੀਂ ਸੀਗੇ। ਤੇ ਜਿਹੜੇ ਕੱਲ ਡਾਕੂਮੈਂਟ ਸਾਈਨ ਕੀਤੇ, ਉਹਦੇ ਵਿੱਚ ਫਿਰ 10 ਬੰਦਿਆਂ ਦੇ ਨਾਮ ਨੇ ਜਿਹੜੇ ਉਹ ਵਿਦ ਜਾਲੀ ਸਿਗਨੇਚਰ ਸਾਈਨ ਫੋਰਜ ਕਰਕੇ ਉਹ ਦਿੱਤੇ, ਜਿਹਦੇ ਵਿੱਚ ਬਾਕੀਆਂ ਦੇ ਨਾਲ ਨਾਲ ਫੌਜਾ ਸਿੰਘ ਸਰਾਰੀ ਜੀ ਦੇ ਸਾਈਨ ਨੇ ਜਿਹੜੇ ਉਹ ਵੀ ਫੋਰਜ ਕਰਕੇ ਦੇ ਦਿੱਤੇ ਗਏ। ਤੇ ਜਦੋਂ ਇਸ ਗੱਲ ਦਾ ਕੱਲ ਮੀਡੀਆ, ਸੋਸ਼ਲ ਮੀਡੀਆ ਦੇ ਜ਼ਰੀਏ ਪਤਾ ਲੱਗਿਆ, ਸਾਨੂੰ ਵੀ ਉਹਦੀ ਪਤਾ ਲੱਗਿਆ, ਬਾਕੀ ਐਮਐਲਏਜ਼ ਨੂੰ ਵੀ ਉਹਦੀ ਪਤਾ ਲੱਗਿਆ, ਸਾਰੇ ਪੰਜਾਬ ਨੂੰ ਕਿ ਇਹ ਕੁਝ ਕੀ ਚੱਲ ਰਿਹਾ ਹੈ। ਤੇ ਕੱਲ ਰਾਤ ਨੂੰ 11:35 ਦੇ, ਕਿਉਂਕਿ ਇਹਨਾਂ 10 ਐਮਐਲਏਆਂ ਦੇ ਵਿੱਚ ਜਿਹੜੇ ਦੇ ਸਾਈਨ ਦਿੱਤੇ ਗਏ ਸੀਗੇ, ਇਹਨਾਂ ਦੇ ਵਿੱਚ ਐਮਐਲਏ ਰੋਪੜ ਦਿਨੇਸ਼ ਕੁਮਾਰ ਚੱਢਾ ਦੇ ਵੀ ਸਾਈਨ ਫੋਰਜ ਕੀਤੇ ਗਏ ਸੀਗੇ। ਉਹਨਾਂ ਨੇ ਰੋਪੜ ਪੁਲਿਸ ਨੂੰ ਕੰਪਲੇਂਟ ਦਿੱਤੀ ਤੇ ਰਾਤ ਨੂੰ 10:35 ਦੇ ਉੱਪਰ ਇਸ ਵਿਅਕਤੀ ਦੇ ਉੱਪਰ ਜਾਲਸਾਜ਼ੀ ਦਾ ਪਰਚਾ ਜਿਹੜਾ ਉਹ ਦਰਜ ਹੋ ਗਿਆ। ਅੱਜ ਕੋਰਟ ਵੱਲੋਂ, ਤੇ ਅੱਜ ਸਕਰੂਟਨੀ ਸੀ, ਕੋਰਟ ਵੱਲੋਂ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਕੋਰਟ ਵੱਲੋਂ ਇਸ ਠੱਗ ਦੇ, ਇਹ ਜੋ ਵਿਅਕਤੀ ਹੈ ਨਵਨੀਤ ਚਤੁਰਵੇਦੀ, ਉਹਦੇ ਅਰੈਸਟ ਵਾਰੰਟ ਨੇ ਜਿਹੜੇ ਉਹ ਵੀ ਨਿਕਲੇ ਹੋਏ ਨੇ। ਤੇ ਅੱਜ ਜਦੋਂ ਇਹ ਵਿਅਕਤੀ ਸਕਰੂਟਨੀ ਕਿਉਂਕਿ ਹੋਣੀ ਸੀਗੀ ਵਿਧਾਨ ਸਭਾ ਦੇ ਵਿੱਚ, ਤੇ ਜਦੋਂ ਇਹ ਸਕਰੂਟਨੀ ਤੇ ਆਉਂਦਾ ਤੇ ਉੱਥੋਂ ਨਿਕਲਦਾ ਤੇ ਬੀਜੇਪੀ ਦੇ ਸਟੇਟ ਗੈਸਟ ਦੇ ਵਜੋਂ ਇੱਕ ਉਹ ਵਿਅਕਤੀ ਜਿਹੜਾ ਕਿ ਇੰਨੀ ਹਿਮਾਕਤ ਕਰ ਰਿਹਾ ਹੈ ਕਿ ਰਾਜ ਸਭਾ ਦੇ ਵਿੱਚ ਜਾਲੀ ਦਸਤਖਤਾਂ ਦੇ ਨਾਲ ਪਹੁੰਚਣਾ ਚਾਹ ਰਿਹਾ ਹੈ, ਤੇ ਉਹਨੂੰ ਫੜ ਕੇ ਅੰਦਰ ਕਰਨ ਦੀ ਬਜਾਏ ਪਰਚਾ ਦਰਜ ਹੋਵੇ, ਕੋਰਟ ਦੇ ਆਰਡਰ ਹੋਣ, ਅਰੈਸਟ ਵਾਰੰਟ ਹੋਣ। ਤੇ ਜਦੋਂ ਅੱਜ ਇਹਨਾਂ ਅਰੈਸਟ ਵਾਰੰਟਾਂ ਨੂੰ ਲੈ ਕੇ ਰੋਪੜ ਪੁਲਿਸ ਚੰਡੀਗੜ੍ਹ ਆਈ ਤੇ ਇਹ ਵਿਅਕਤੀ ਸੈਕਟਰੀਏਟ ਤੋਂ ਨਿਕਲ ਕੇ, ਵਿਧਾਨ ਸਭਾ ਤੋਂ ਨਿਕਲ ਕੇ ਜਦੋਂ ਲੇਕ ਕੋਲੇ ਗਿਆ ਤੇ ਉੱਥੇ ਜਦੋਂ ਇਹਨੂੰ ਅਰੈਸਟ ਕਰਨ ਲੱਗੇ ਤੇ ਚੰਡੀਗੜ੍ਹ ਪੁਲਿਸ ਆਪਦੇ ਇਸ ਖਾਸਮ ਖਾਸ ਮਹਿਮਾਨ ਨੂੰ ਕੇਂਦਰ ਸਰਕਾਰ ਦੀਆਂ, ਭਾਜਪਾ ਦੀਆਂ ਹਦਾਇਤਾਂ ਦੇ ਉੱਪਰ ਇਹਨੂੰ ਬਚਾਉਣ ਦੇ ਲਈ ਆ ਗਈ। ਚੰਡੀਗੜ੍ਹ ਪੁਲਿਸ ਪੰਜਾਬ ਪੁਲਿਸ ਦੇ ਨਾਲ ਇਸ ਠੱਗ ਬੰਦੇ ਨੂੰ ਬਚਾਉਣ ਦੇ ਲਈ ਪੰਜਾਬ ਪੁਲਿਸ ਦੇ ਨਾਲ ਭਿੜੀ ਤੇ ਆਪਦੀ ਸਰਕਾਰੀ ਗੱਡੀ ਦੇ ਵਿੱਚ ਲਿਜਾ ਕੇ ਐਸਕੌਰਟ ਕਰਕੇ ਇਹਨੂੰ ਸ਼ਰਨ ਦਿੱਤੀ ਗਈ ਚੰਡੀਗੜ੍ਹ ਪੁਲਿਸ ਹੈੱਡਕੁਆਰਟਰਸ ਦੇ ਵਿੱਚ। ਤੁਹਾਡੇ ਧਿਆਨ ਦੇ ਵਿੱਚ ਹੋਏਗਾ ਕਿ ਇੱਕ ਚਤੁਰਵੇਦੀ, ਨਵਨੀਤ ਚਤੁਰਵੇਦੀ ਨਾਮ ਦੇ ਵਿਅਕਤੀ ਨੇ ਰਾਜ ਸਭਾ ਦੀ ਇੱਕ ਸੀਟ ਪੰਜਾਬ ਦੇ ਵਿੱਚੋਂ ਜੋ ਸੰਜੀਵ ਅਰੋੜਾ ਜੀ ਦੇ ਰਿਜ਼ਾਈਨ ਕਰਨ ਤੋਂ ਬਾਅਦ ਖਾਲੀ ਹੋਈ ਸੀਗੀ, ਉਹਦੇ ਲਈ ਨੋਮੀਨੇਸ਼ਨ ਭਰੀ। ਨੋਮੀਨੇਸ਼ਨ ਭਰਨ ਦਾ ਹੱਕ ਸਾਰੇ ਮੁਲਕ ਨੂੰ ਹੈ, ਜਿਹੜਾ ਮਰਜ਼ੀ ਭਰ ਸਕਦਾ ਹੈ, ਪਰ ਫਰਜ਼ੀਵਾੜੇ ਦੇ ਨਾਲ ਨੋਮੀਨੇਸ਼ਨਾਂ ਭਰ ਕੇ ਰਾਜ ਸਭਾ ਦੇ ਵਿੱਚ ਪਹੁੰਚਣਾ ਇਹ ਦੇਸ਼ ਤੇ ਦੇਸ਼ ਦੇ ਲੋਕਤੰਤਰ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲਾ ਕੰਮ ਹੈ। ਤੁਹਾਨੂੰ ਮੈਂ ਐਗਜ਼ਾਮਪਲਸ ਦਿੰਨਾ ਡਾਕੂਮੈਂਟ ਦੇ ਜ਼ਰੀਏ। 6 ਅਕਤੂਬਰ ਨੂੰ ਇਸ ਸੋ ਕਾਲਡ ਵਿਅਕਤੀ ਨੇ, ਨਵਨੀਤ ਚਤੁਰਵੇਦੀ ਨੇ, ਆਮ ਆਦਮੀ ਪਾਰਟੀ ਦੇ 10 ਐਮਐਲਏਜ਼ ਦੇ ਨਾਂ ਐਜ਼ ਪ੍ਰਪੋਜ਼ਰਸ ਨਾਮ ਲਿਖ ਕੇ ਉਹਦੀ ਨੋਮੀਨੇਸ਼ਨ ਆਪਦੀ ਫਾਈਲ ਕਰ ਦਿੱਤੀ।
ਵਿਧਾਨ ਸਭਾ ਸੈਕਟਰੀਏਟ ਦੇ ਵਿੱਚ। ਉਸ ਤੋਂ ਬਾਅਦ ਕੱਲ ਫੇਰ ਯਾਨੀ ਕਿ 13 ਅਕਤੂਬਰ ਨੂੰ, ਔਰ ਇਸ ਨੋਮੀਨੇਸ਼ਨ ਦੇ ਉੱਪਰ ਸਿਰਫ ਨਾਮ ਨਾਮ ਸੀ ਆਮ ਆਦਮੀ ਪਾਰਟੀ ਦੇ 10 ਐਮਐਲਏਆਂ ਦੇ, ਕਿਸੇ ਦੇ ਕੋਈ ਸਿਗਨੇਚਰ ਨਹੀਂ ਸੀਗੇ। ਉਸ ਤੋਂ ਬਾਅਦ ਦੁਬਾਰਾ ਇਸ ਵਿਅਕਤੀ ਨੇ, ਨਵਨੀਤ ਚਤੁਰਵੇਦੀ ਨੇ ਦੁਬਾਰਾ ਕੱਲ ਇੱਕ ਨੋਮੀਨੇਸ਼ਨ ਫਾਈਲ ਕੀਤੀ, ਜਿਸ ਦੇ ਵਿੱਚ 10 ਹੋਰ ਐਮਐਲਏਆਂ ਦੇ, ਇਹਨਾਂ 10 ਨੂੰ ਛੱਡ ਕੇ, ਇਹਨਾਂ 10 ਵਿੱਚੋਂ ਇੱਕ ਨਹੀਂ, ਇੱਕ ਵੀ ਦੁਬਾਰਾ ਨਹੀਂ, ਕਿਉਂਕਿ ਇਹਨਾਂ 10 ਦੇ ਵਿੱਚੋਂ ਜੇ ਮੈਂ ਹੁਣ ਦੀ ਗੱਲ ਕਰਾਂ ਤੇ ਕੁਦਰਤੀ ਰਜਨੀਸ਼ ਜੀ ਕੋਲੇ ਆ ਗਏ, ਰਜਨੀਸ਼ ਜੀ ਦਾ ਨਾਮ ਵੀ ਦਿੱਤਾ ਹੋਇਆ ਸੀਗਾ ਤੇ ਸਾਈਨ ਕਿਸੇ ਦੇ ਨਹੀਂ ਸੀਗੇ। ਤੇ ਜਿਹੜੇ ਕੱਲ ਡਾਕੂਮੈਂਟ ਸਾਈਨ ਕੀਤੇ, ਉਹਦੇ ਵਿੱਚ ਫਿਰ 10 ਬੰਦਿਆਂ ਦੇ ਨਾਮ ਨੇ ਜਿਹੜੇ ਉਹ ਵਿਦ ਜਾਲੀ ਸਿਗਨੇਚਰ ਸਾਈਨ ਫੋਰਜ ਕਰਕੇ ਉਹ ਦਿੱਤੇ, ਜਿਹਦੇ ਵਿੱਚ ਬਾਕੀਆਂ ਦੇ ਨਾਲ ਨਾਲ ਫੌਜਾ ਸਿੰਘ ਸਰਾਰੀ ਜੀ ਦੇ ਸਾਈਨ ਨੇ ਜਿਹੜੇ ਉਹ ਵੀ ਫੋਰਜ ਕਰਕੇ ਦੇ ਦਿੱਤੇ ਗਏ। ਤੇ ਜਦੋਂ ਇਸ ਗੱਲ ਦਾ ਕੱਲ ਮੀਡੀਆ, ਸੋਸ਼ਲ ਮੀਡੀਆ ਦੇ ਜ਼ਰੀਏ ਪਤਾ ਲੱਗਿਆ, ਸਾਨੂੰ ਵੀ ਉਹਦੀ ਪਤਾ ਲੱਗਿਆ, ਬਾਕੀ ਐਮਐਲਏਜ਼ ਨੂੰ ਵੀ ਉਹਦੀ ਪਤਾ ਲੱਗਿਆ, ਸਾਰੇ ਪੰਜਾਬ ਨੂੰ ਕਿ ਇਹ ਕੁਝ ਕੀ ਚੱਲ ਰਿਹਾ ਹੈ। ਤੇ ਕੱਲ ਰਾਤ ਨੂੰ 11:35 ਦੇ, ਕਿਉਂਕਿ ਇਹਨਾਂ 10 ਐਮਐਲਏਆਂ ਦੇ ਵਿੱਚ ਜਿਹੜੇ ਦੇ ਸਾਈਨ ਦਿੱਤੇ ਗਏ ਸੀਗੇ, ਇਹਨਾਂ ਦੇ ਵਿੱਚ ਐਮਐਲਏ ਰੋਪੜ ਦਿਨੇਸ਼ ਕੁਮਾਰ ਚੱਢਾ ਦੇ ਵੀ ਸਾਈਨ ਫੋਰਜ ਕੀਤੇ ਗਏ ਸੀਗੇ। ਉਹਨਾਂ ਨੇ ਰੋਪੜ ਪੁਲਿਸ ਨੂੰ ਕੰਪਲੇਂਟ ਦਿੱਤੀ ਤੇ ਰਾਤ ਨੂੰ 10:35 ਦੇ ਉੱਪਰ ਇਸ ਵਿਅਕਤੀ ਦੇ ਉੱਪਰ ਜਾਲਸਾਜ਼ੀ ਦਾ ਪਰਚਾ ਜਿਹੜਾ ਉਹ ਦਰਜ ਹੋ ਗਿਆ। ਅੱਜ ਕੋਰਟ ਵੱਲੋਂ, ਤੇ ਅੱਜ ਸਕਰੂਟਨੀ ਸੀ, ਕੋਰਟ ਵੱਲੋਂ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਕੋਰਟ ਵੱਲੋਂ ਇਸ ਠੱਗ ਦੇ, ਇਹ ਜੋ ਵਿਅਕਤੀ ਹੈ ਨਵਨੀਤ ਚਤੁਰਵੇਦੀ, ਉਹਦੇ ਅਰੈਸਟ ਵਾਰੰਟ ਨੇ ਜਿਹੜੇ ਉਹ ਵੀ ਨਿਕਲੇ ਹੋਏ ਨੇ। ਤੇ ਅੱਜ ਜਦੋਂ ਇਹ ਵਿਅਕਤੀ ਸਕਰੂਟਨੀ ਕਿਉਂਕਿ ਹੋਣੀ ਸੀਗੀ ਵਿਧਾਨ ਸਭਾ ਦੇ ਵਿੱਚ, ਤੇ ਜਦੋਂ ਇਹ ਸਕਰੂਟਨੀ ਤੇ ਆਉਂਦਾ ਤੇ ਉੱਥੋਂ ਨਿਕਲਦਾ ਤੇ ਬੀਜੇਪੀ ਦੇ ਸਟੇਟ ਗੈਸਟ ਦੇ ਵਜੋਂ ਇੱਕ ਉਹ ਵਿਅਕਤੀ ਜਿਹੜਾ ਕਿ ਇੰਨੀ ਹਿਮਾਕਤ ਕਰ ਰਿਹਾ ਹੈ ਕਿ ਰਾਜ ਸਭਾ ਦੇ ਵਿੱਚ ਜਾਲੀ ਦਸਤਖਤਾਂ ਦੇ ਨਾਲ ਪਹੁੰਚਣਾ ਚਾਹ ਰਿਹਾ ਹੈ, ਤੇ ਉਹਨੂੰ ਫੜ ਕੇ ਅੰਦਰ ਕਰਨ ਦੀ ਬਜਾਏ ਪਰਚਾ ਦਰਜ ਹੋਵੇ, ਕੋਰਟ ਦੇ ਆਰਡਰ ਹੋਣ, ਅਰੈਸਟ ਵਾਰੰਟ ਹੋਣ। ਤੇ ਜਦੋਂ ਅੱਜ ਇਹਨਾਂ ਅਰੈਸਟ ਵਾਰੰਟਾਂ ਨੂੰ ਲੈ ਕੇ ਰੋਪੜ ਪੁਲਿਸ ਚੰਡੀਗੜ੍ਹ ਆਈ ਤੇ ਇਹ ਵਿਅਕਤੀ ਸੈਕਟਰੀਏਟ ਤੋਂ ਨਿਕਲ ਕੇ, ਵਿਧਾਨ ਸਭਾ ਤੋਂ ਨਿਕਲ ਕੇ ਜਦੋਂ ਲੇਕ ਕੋਲੇ ਗਿਆ ਤੇ ਉੱਥੇ ਜਦੋਂ ਇਹਨੂੰ ਅਰੈਸਟ ਕਰਨ ਲੱਗੇ ਤੇ ਚੰਡੀਗੜ੍ਹ ਪੁਲਿਸ ਆਪਦੇ ਇਸ ਖਾਸਮ ਖਾਸ ਮਹਿਮਾਨ ਨੂੰ ਕੇਂਦਰ ਸਰਕਾਰ ਦੀਆਂ, ਭਾਜਪਾ ਦੀਆਂ ਹਦਾਇਤਾਂ ਦੇ ਉੱਪਰ ਇਹਨੂੰ ਬਚਾਉਣ ਦੇ ਲਈ ਆ ਗਈ। ਚੰਡੀਗੜ੍ਹ ਪੁਲਿਸ ਪੰਜਾਬ ਪੁਲਿਸ ਦੇ ਨਾਲ ਇਸ ਠੱਗ ਬੰਦੇ ਨੂੰ ਬਚਾਉਣ ਦੇ ਲਈ ਪੰਜਾਬ ਪੁਲਿਸ ਦੇ ਨਾਲ ਭਿੜੀ ਤੇ ਆਪਦੀ ਸਰਕਾਰੀ ਗੱਡੀ ਦੇ ਵਿੱਚ ਲਿਜਾ ਕੇ ਐਸਕੌਰਟ ਕਰਕੇ ਇਹਨੂੰ ਸ਼ਰਨ ਦਿੱਤੀ ਗਈ ਚੰਡੀਗੜ੍ਹ ਪੁਲਿਸ ਹੈੱਡਕੁਆਰਟਰਸ ਦੇ ਵਿੱਚ।
ਇਸ ਧੱਕਾ ਮੁੱਕੀ ਤੋਂ ਬਾਅਦ ਚੰਡੀਗੜ੍ਹ ਪੁਲਿਸ ਚਤੁਰਵੇਦੀ ਨੂੰ ਆਪਣੀ ਗੱਡੀ ਵਿੱਚ ਬਿਠਾ ਕੇ ਯੂਟੀ ਪੁਲਿਸ ਹੈੱਡਕੁਆਰਟਰ ਲੈ ਗਈ। ਅਮਨ ਅਰੋੜਾ ਨੇ ਕਿਹਾ ਕਿ ਇਹ ਸਿਰਫ ਫਰਜ਼ੀਵਾੜਾ ਨਹੀਂ, ਸਗੋਂ ਲੋਕਤੰਤਰ ਉੱਤੇ ਸਿੱਧਾ ਵਾਰ ਹੈ ਤੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਅਸਥਿਰ ਕਰਨ ਦੀ ਕੋਸ਼ਿਸ਼ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।